ਜੀ, ਆਏ ਦਿਨ ਡਿਪੂ ਵਾਲੇ ਦੇ ਸ਼ਿਕਾਇਤਾਂ ਮਿਲਦੀਆਂ ਵਾ ਕਿ ਟਾਈਮ ਸਿਰ ਕਣਕ ਨਹੀਂ ਮਿਲਦੀ, ਪਰਚੀ ਨਹੀਂ ਕੱਟਦੇ ਹੈਗੇ, ਕੀ ਕਹਿਣਾ ਜੀ?
ਜੀ ਬਿਲਕੁਲ, ਵੇਖੋ, ਇਹਨਾਂ ਲੋਕਾਂ ਨੇ ਉਮੀਦਾਂ ਜਤਾਈਆਂ ਸੀ, ਸਰਕਾਰ ਜਿਹੜੀ ਉਹ ਲਿਆਂਦੀ ਸੀ ਬਦਲਾਅ ਦੇ ਚੱਕਰ ਦੇ ਵਿੱਚ, ਔਰ ਇਹਨਾਂ ਲੋਕਾਂ ਨੇ ਕਣਕ ਨਹੀਂ ਸੀ ਮੰਗੀ। ਸਰਕਾਰ ਵੱਲੋਂ ਐਲਾਨ ਕੀਤੇ ਗਏ ਸੀ ਵੀ ਫ੍ਰੀ ਕਣਕ ਜਿਹੜੀ ਆ ਉਹ ਘਰ ਘਰ ਜਾ ਕੇ, ਲੋਕਾਂ ਨੂੰ ਆਉਣਾ ਨਹੀਂ ਪਊਗਾ, ਘਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਜੋ ਕਣਕ, ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਜਾਣਗੇ। ਆ ਲੋਕ ਸਵੇਰੇ 7 ਵਜੇ ਦੇ ਖੜੇ ਆ, ਕੋਈ 7 ਵਜੇ ਤੋਂ, ਕੋਈ 8 ਵਜੇ ਤੋਂ। ਔਰ ਜਦੋਂ ਪਤਾ ਲੱਗਾ ਵੀ ਆਹ ਹਾਲਾਤ ਆ, ਅੱਤ ਦੀ ਗਰਮੀ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਉਹ ਖੱਜਲ ਹੋ ਰਹੀਆਂ ਨੇ, ਤੇ ਮਜਬੂਰਨ ਸਾਨੂੰ ਇੱਥੇ ਆ ਕੇ ਪੁੱਛਣਾ ਪਿਆ। ਕਸਤੂਰੀ ਦਾ ਡਿਪੂ ਆਏ ਤੇ ਜਦੋਂ ਆਏ ਆ ਤੇ ਆਉਂਦਿਆਂ ਹੀ ਇਹ ਐਕਸ਼ਨ ਦੇ ਵਿੱਚ ਆ ਕੇ ਤੇ ਪਰਚੀਆਂ ਕੱਟਣੀਆਂ ਇਹਨੇ ਸ਼ੁਰੂ ਕਰ ਦਿੱਤੀਆਂ। ਸੋ ਸਵਾਲ ਵੱਡਾ ਇਹ ਆ ਕਿ ਕਿਉਂ ਇਹ ਨੌਬਤ ਆਉਂਦੀ ਆ ਕਿ ਸਾਨੂੰ ਆਣ ਕੇ ਆਵਾਜ਼ ਚੁੱਕਣੀ ਪੈਂਦੀ ਆ।
ਜਦੋਂ ਸਰਕਾਰ ਵੱਲੋਂ ਕਣਕ ਫ੍ਰੀ ਦੀ ਅਲਾਉਡ ਹੋਈ ਆ, ਫਿਰ ਕਿਉਂ ਨਹੀਂ ਇਹ ਵੰਡ ਕਰਦੇ? ਸਹੀ ਤਰੀਕੇ ਨਾਲ ਵੰਡ ਕਿਉਂ ਨਹੀਂ ਕਰਦੇ? ਕਈਆਂ ਦੇ ਕਾਰਡ ਕੱਟੇ ਗਏ, ਜਿਨ੍ਹਾਂ ਦੇ ਕਾਰਡ ਹੈਗੇ ਉਹਨਾਂ ਨੂੰ ਵੀ ਨਹੀਂ ਮਿਲ ਰਹੀ ਹੈਗੀ।
ਜੀ ਬਿਲਕੁਲ, ਵੇਖੋ, ਸਾਫ਼-ਸਾਫ਼ ਇਹ ਪਤਾ ਲੱਗ ਰਿਹਾ ਵਾ ਵੀ ਵੱਡਾ ਜਿਹੜਾ ਘਪਲਾ ਆ ਉਹ ਡੀਪੂ ਮਾਲਕ ਜਿਹੜੇ ਡੀਪੂ ਹੋਲਡਰ ਨੇ ਉਹ ਕਰ ਰਹੇ ਨੇ। ਜਿਨ੍ਹਾਂ ਲੋਕਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ ਵਾ, ਉਹਨਾਂ ਦੀ ਕਣਕ ਜਿਹੜੀ ਆ ਉਹ ਕਿੱਥੇ ਜਾਂਦੀ ਆ, ਉਹ ਵੀ ਇਹਨਾਂ ਦੇ ਆਪਣੇ ਢਿੱਡਾਂ ਦੇ ਵਿੱਚ ਪੈ ਜਾਂਦੀ ਆ। ਔਰ ਇਹਨਾਂ ਦਾ ਬੋਲ ਬਾਣੀ ਇੰਨਾ ਗਲਤ ਆ, ਮੈਂ ਨਾਮ ਮੈਨੂੰ ਉਹ ਭੁੱਲ ਰਿਹਾ ਵਾ ਉਹਦਾ ਵੀਰ ਦਾ, ਮੋਰੀ ਗੇਟ ਜਿਹੜਾ ਸ਼ਾਮ ਸਿੰਘ ਗੁਰਦੁਆਰੇ ਦੇ ਲਾਗੇ ਡਿਪੂ ਆ, ਉਥੋਂ ਸਾਨੂੰ ਸਪੈਸ਼ਲ ਫੋਨ ਆਇਆ ਇੱਕ ਦਿਨ ਵੀ ਬਜ਼ੁਰਗਾਂ ਦੇ ਨਾਲ ਇੰਨੀ ਗਲਤ ਲਹਿਜੇ ਦੇ ਨਾਲ ਜਿਹੜੀ ਆ ਉਹ ਗੱਲ, ਲੈਂਗੁਏਜ ਇੰਨੀ ਮਾੜੀ ਬੋਲੀ ਜਾਂਦੀ ਆ। ਫਿਰ ਜਦੋਂ ਉੱਥੇ ਜਾ ਕੇ ਅਸੀਂ ਇਸੇ ਤਰ੍ਹਾਂ ਜਿਵੇਂ ਤੁਸੀਂ ਆਪਣੇ ਮੀਡੀਆ ਰਾਹੀਂ ਲੋਕਾਂ ਨੂੰ ਜਿਹੜਾ ਪਹੁੰਚਾ ਰਹੇ ਜੇ, ਉਹ ਵੀਡੀਓ ਜਦੋਂ ਉਹਦੀ ਬਣਾਈ ਤੇ ਫਿਰ ਉਹ ਤਰਲਿਆਂ ਦੇ ਉੱਤੇ ਆਇਆ ਔਰ ਸ਼ਾਮੀ ਘਰੇ ਆਇਆ ਕਿ ਮੇਰੀ ਇਹ ਵੀਡੀਓ ਡਿਲੀਟ ਕਰ ਦਿਓ, ਦੁਬਾਰਾ ਇਹ ਜਿਹੜਾ ਵਾ ਮੌਕਾ ਨਹੀਂ ਆਊਗਾ। ਸਵਾਲ ਇਹ ਆ ਵੀ ਕਿਉਂ ਅਸੀਂ ਕਿਸੇ ਨੂੰ, ਇਹਨਾਂ ਲੋਕਾਂ ਦਾ ਕੀ ਕਸੂਰ ਆ? ਇਹਨਾਂ ਦਾ ਲੋਕਾਂ ਦਾ ਕਸੂਰ ਸਿਰਫ ਇਹੋ ਹੀ ਆ ਵੀ ਇਹਨਾਂ ਲੋਕਾਂ ਨੇ ਇੱਕ ਉਮੀਦ ਦੀ ਆਸ ਦੀ ਕਿਰਨ ਦੇ ਵਿੱਚ ਇਹਨਾਂ ਨੂੰ ਵੋਟਾਂ ਪਾਈਆਂ।
ਲੱਗਦਾ ਨਹੀਂ ਕਿ ਸਹੀ ਹੱਥਾਂ ਵਿੱਚ ਡਿਪੂ ਹੋਲਡਰ, ਡਿਪੂ ਜਿੰਨੇ ਵੀ ਵੰਡ ਕੀਤੀ ਜਾਂਦੀ, ਡਿਪੂਆਂ ਦੀ ਵੰਡ ਕੀਤੀ ਜਾਂਦੀ, ਸਹੀ ਹੱਥਾਂ ਵਿੱਚ ਕਰਨੀ ਚਾਹੀਦੀ ਸਰਕਾਰ ਨੂੰ?
ਬਿਲਕੁਲ ਜੀ, ਇਹ ਸਰਕਾਰ ਦੇ ਨੁਮਾਇੰਦਿਆਂ ਨੂੰ, ਜਿਵੇਂ ਸਾਡੇ ਹਰਭਜਨ ਸਿੰਘ ਈਟੀਓ ਜੀ ਆ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਗੰਭੀਰ ਰੂਪ ਦੇ ਵਿੱਚ ਸੋਚਣਾ ਚਾਹੀਦਾ। ਜਿਹੜੇ ਫੂਡ ਇੰਸਪੈਕਟਰ ਨੇ, ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਸੋਚਣਾ ਚਾਹੀਦਾ ਵਾ, ਆ ਕੇ ਪ੍ਰੋਪਰ ਤਰੀਕੇ ਦੇ ਨਾਲ ਚੈੱਕ ਕੀਤਾ ਜਾਵੇ ਔਰ ਇਹ ਡਿਪੂ ਸਹੀ ਬੰਦਿਆਂ ਦੇ ਜਿਹੜਾ ਵਾ ਉਹ ਹੱਥਾਂ ਦੇ ਵਿੱਚ ਦਿੱਤਾ ਜਾਵੇ, ਤਾਂ ਕਿ ਇਹਨਾਂ ਲੋਕਾਂ ਨੂੰ, ਇਹਨਾਂ ਜਿਹੜੇ ਦਿਹਾੜੀਆਂ ਛੱਡ ਕੇ ਆਪਣੀਆਂ 5-500, 6-600 ਰੁਪਈਆ ਦਿਹਾੜੀ ਛੱਡ ਕੇ, ਕੰਮ ਛੱਡ ਕੇ, ਇੱਕ ਆ ਜਿਹੜੀ ਕਣਕ ਸਰਕਾਰ ਵੱਲੋਂ ਮਿਲਣੀ ਆ, ਇਹਦੇ ਵਾਸਤੇ ਵੀ ਲਾਈਨਾਂ ਦੇ ਵਿੱਚ ਲੱਗ ਰਹੇ।
ਪਰਮਿੰਦਰ ਸਿੰਘ। ਅਸੀਂ ਹੁਣੇ ਹੀ ਮਤਲਬ ਦਿਹਾੜੀ ਲਾ ਕੇ ਆਏ ਆ। ਇਹਨਾਂ ਨੂੰ ਫੋਨ ਕੀਤਾ ਅਸੀਂ ਵੀ ਭਾਈ ਕਣਕ ਦੀ ਪਰਚੀ ਕਦਨ ਕੱਟਣੀ ਹੈ? ਇਹਨਾਂ ਨੇ ਔਨ the spot ਹੀ ਸਾਨੂੰ ਕਿਹਾ ਵੀ ਹੁਣੇ ਕੱਟਣ ਦੇ। ਹੁਣ ਦਿਹਾੜੀ ਲਾਈਏ ਕਿ ਕਣਕ ਦੀ ਪਰਚੀ ਕਢਾ, ਤੇ ਬੰਦਾ ਇੱਕ ਦਿਨ ਪਹਿਲਾਂ ਦੱਸਦਾ ਵਾ। ਤੇ ਜੇ ਇਹਨਾਂ ਨੂੰ ਕਿਹਾ ਵੀ ਫੋਨ ਕਰੋ ਤੇ ਕਹਿੰਦੇ ਇਹ ਕੱਲੇ ਕੱਲੇ ਠੇਕਾ ਲਿਆ ਵਾ। ਵੱਖਰੀ ਗੱਲ ਵੀ ਰਿਕਾਰਡਿੰਗ ਨਹੀਂ ਹੁੰਦੀ, ਤੁਹਾਨੂੰ ਰਿਕਾਰਡਿੰਗ ਸੁਣਾ ਦੇਣੀ।
ਤੇ ਹੁਣ ਇਹ ਦਿਹਾੜੀ ਲਾਈਏ ਕਿ ਕਣਕ ਲਈਏ?
ਕੀ ਮੰਗ ਕਰਦੇ ਜੇ ਪ੍ਰਸ਼ਾਸਨ?
ਮੰਗ ਇਹੋ ਕਰਦੇ ਵੀ ਜਾਂ ਤੇ ਕੋਈ ਰੂਲ ਹੋਣਾ ਚਾਹੀਦਾ ਵਾ, ਇੱਕ ਦਿਨ ਪਹਿਲੂ ਬੰਦਾ ਦੱਸਦਾ ਵਾ ਕਿ ਕਣਕ ਦੀ ਪਰਚੀ ਸਵੇਰੇ ਕੱਟਣੀ ਹੈ, ਉਸ ਹਿਸਾਬ ਨਾਲ ਬੰਦਾ ਸੈਟਿੰਗ ਕਰਦਾ ਵਾ। ਹੁਣ ਦਿਹਾੜੀ ਲਾਉਣ ਦੇ, ਦਿਹਾੜੀ ਛੱਡ ਕੇ ਤੇ ਹੁਣ ਆਏ ਆ। ਹੁਣ 600-600 ਰੁਪਏ ਦਿਹਾੜੀ ਭੰਨ ਕੇ ਆਏ ਆ ਤੇ ਹੁਣ ਸਾਨੂੰ ਤੇ ਫਿਰ ਮੁੱਲ ਮਹਿੰਗੀ ਭਾਅ ਦੀ ਕਣਕ ਪੈ ਗਈ ਹੈ।
ਕਦੋਂ ਦੇ ਆਏ ਜੀ?
ਹਾਂਜੀ।
ਕਦੋਂ ਦੇ ਬੈਠੇ ਜੀ?
ਮੈਂ ਹੁਣ ਦਿਹਾੜੀ ਲਾ ਕੇ ਤੇ ਲਾਈਨ 'ਚ ਲੱਗਣਾ ਵਾ ਤੇ।
ਸਵੇਰੇ ਕਿੰਨੇ ਵਜੇ ਲੱਗੇ ਹੋ? ਪਹਿਲਾਂ ਸਵੇਰੇ ਕਿੰਨੇ ਵਜੇ ਆਏ?
ਮੈਂ ਹੁਣੇ ਦਿਹਾੜੀ ਲਾ ਕੇ ਆਇਆ ਜੀ, ਮੈਨੂੰ ਉੱਥੇ ਪਤਾ ਲੱਗਾ ਵੀ ਕਣਕ ਮਿਲਣ ਡਈ ਆ।
ਅੱਛਾ ਜੀ।
ਤੇ ਹੁਣ ਦਿਹਾੜੀ ਭੰਨ ਕੇ ਆਏ ਆ।
ਫੋਨ ਨੰਬਰ ਨਹੀਂ ਦੇਣਾ
ਕੋਈ?
ਫੋਨ ਨੰਬਰ ਹੈਗਾ, ਸਾਰਾ ਕੁਝ ਹੈਗਾ, ਹੁਣ ਫੋਨ ਕਰਨਗੇ ਤੇ ਫੇਰ ਹੀ ਆ। ਕੋਈ ਗਰੁੱਪ ਕੋਈ ਗਰੁੱਪ ਨਹੀਂ ਹੈਗਾ।
ਵਿੱਚ ਕੁਝ ਨਹੀਂ ਬਣਿਆ?
ਕਰਦੇ ਤੁਹਾਨੂੰ ਵੀ ਕਣਕ ਪਰਚੀ ਕੱਟਣੀ?
ਸਾਨੂੰ ਨਹੀਂ ਜੀ ਕੀਤਾ ਫੋਨ।
ਤੁਹਾਨੂੰ ਪਤਾ ਲੱਗਾ ਤੇ ਆਏ?
ਪਤਾ ਲੱਗਾ ਤੇ ਆਏ ਤੇ ਦਿਹਾੜੀ ਭੰਨ ਕੇ ਆਏ ਹੁਣ।
ਤੇ ਜੇ ਨਾ ਪਰਚੀ ਕਟਾਉਂਦੇ ਫਿਰ?
ਆ ਤੇ ਫਿਰ ਉਹ ਵੇਖੋ ਹੁਣ ਕਿਦੋਂ ਇਹ।
ਤੇ ਜੀ, ਇੱਥੇ ਬੜੀਆਂ ਸ਼ਿਕਾਇਤਾਂ ਆ ਰਹੀਆਂ ਵੀ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ, ਕਣਕ ਸਹੀ ਤਰੀਕੇ ਨਾਲ ਵੰਡ ਨਹੀਂ ਹੋ ਰਹੀ ਇੱਥੇ।
ਜਨਾਬ, ਰਾਤੀ ਕਣਕ ਆਈ ਸ਼ਾਮਾਂ ਨੂੰ ਤੇ ਅੱਜ ਦਾ ਪਰਚੀਆਂ ਕੱਟਣ ਦੇ ਤੇ ਦੋ ਤਿੰਨ ਦਿਨ ਦੇ ਕਣਕ ਵੰਡਦੇ ਨਹੀਂ।
WhatsApp ਤੇ ਵੀਡੀਓ ਵਾਇਰਲ ਹੋਈ ਹੈ, ਧੁੱਪ 'ਚ ਬੰਦੇ ਬੈਠੇ ਆ ਗਰੁੱਪਾਂ ਵਿੱਚ।
ਮੈਂ ਤਾਂ 7 ਵਾਲੀ ਗੱਲ ਤੁਹਾਨੂੰ ਦੱਸਦਾ। ਉਹ ਇਦਾਂ ਕਿ ਮੈਂ ਕਿਸੇ ਨੂੰ 7 ਵਜੇ ਦਾ ਟਾਈਮ ਦਿੱਤਾ, 9:30, 10 ਵਜੇ ਦਾ ਟਾਈਮ ਦਿੱਤਾ ਤੇ 10, 10:15 ਵਜੇ ਆ ਗਏ। ਉਹ ਵੀ ਇਹਨਾਂ ਨਾ ਮਸ਼ੀਨ 'ਚ ਕਣਕ ਨਹੀਂ ਸੀ ਪਈ, ਉਹ ਮਤਲਬ ਨਹੀਂ।
ਤੁਸੀਂ ਲੋਕਾਂ ਤੱਕ ਕਿੱਦਾਂ ਇਹਨੂੰ ਕਣਕ ਆਉਂਦੀ, ਕਿੱਦਾਂ ਮੈਸੇਜ ਪਹੁੰਚਾਉਂਦੇ ਜੇ ਵੀ ਇਹ ਕਣਕ?
ਫੋਨ ਕਰੀਏ ਬਕਾਇਦਾ ਜੀ, ਫੋਨ ਕਰੀ ਜਾ ਕੇ ਆਇਓ, ਇੰਨੇ ਵਜੇ ਆ ਜਾਓ ਸਵੇਰੇ।
ਪਰ ਲੋਕਾਂ ਦਾ ਤਾਂ ਕਹਿਣਾ ਕਿ ਨਹੀਂ ਆਉਂਦੇ ਫੋਨ।
ਫੋਨ ਆਉਂਦੇ ਨਹੀਂ।
ਜਿਹੜੀ ਪਰਚੀ ਕੱਟ ਗਈ ਉਹਨੂੰ
ਦੋ ਦੋ ਨੰਬਰ ਦਿੱਤੇ ਕਹਿੰਦੇ।
ਨਾ ਜੀ ਨਾ, ਮਤਲਬ ਹੀ ਕੋਈ ਨਹੀਂ।
ਕਹਿੰਦੇ ਦੋ ਦੋ ਨੰਬਰ ਦਿੱਤੇ ਆ, ਪਰ ਸਾਡਾ ਅਜੇ ਤੱਕ ਕਿਸੇ ਦਾ ਫੋਨ ਨਹੀਂ ਆਇਆ। ਅਸੀਂ ਤੇ ਖਰਾਬ ਹੋ ਰਹੀ।
ਵੇਖੋ, 150 ਬੰਦੇ ਨੂੰ ਫੋਨ ਕਰੋ ਤੇ 250 ਬੰਦਾ ਇੱਥੇ ਇਕੱਠਾ ਹੋ ਜਾਂਦਾ ਜੀ।
ਹੁਣ ਗਰਮੀ ਨੂੰ ਮੰਜੇ ਰੱਖ ਰੱਖਦੇ ਟਾਈਮ ਨਾਲ ਕਣਕ ਕਿਉਂ ਨਹੀਂ ਵਰਤੋਂ?
ਜਨਾਬ, ਕੱਲ ਕਣਕ ਆਈ ਤੇ ਨਾਲ ਨਾਲ ਪਰਚੀਆਂ ਕੱਟਣ ਦੇ ਤੇ ਕੱਲ ਦੋ ਦਿਨਾਂ ਦੀ ਕਣਕ ਵੰਡਦੇ ਨਹੀਂ।
ਪਰ ਜਨਤਾ ਦਾ ਕਹਿਣਾ ਵਾ ਕਿ ਇੱਕ ਦੋ ਦਿਨ ਤੱਕ ਜਿਸ ਤਰ੍ਹਾਂ ਕਣਕ ਲੇਟ ਵੰਡਦੇ ਆ, ਪਰ ਠੰਡੇ ਠੰਡੇ ਵੰਡ ਦਿੰਦੇ ਜਾਂ ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦੀ ਹੈ।
ਨਹੀਂ, ਸਵੇਰੇ ਹੁਣ 8 ਵਜੇ ਦਾ ਟਾਈਮ ਦਿੱਤਾ ਕਣਕ ਲਿਜਾਣਾ।
ਕਿੰਨੇ ਵਜੇ ਤੱਕ ਵੰਡਦੇ ਤੁਸੀਂ?
ਜਿੰਨਾ ਚਿਰ ਪਰਚੀਆਂ, ਜਿੰਨਾ ਚਿਰ ਜਨਤਾ ਤੁਰੀ ਆਉਂਦੀ ਹੈ, 12:30, 1, 2 ਜਿੰਨੇ
ਕਹਿੰਦੇ ਕਿ ਡਿਪੂਆਂ ਦੇ ਵਿੱਚ ਗਾਲੀ ਗਲੋਚ ਵੀ ਕੀਤਾ, ਮੰਦਾ ਵੀ ਬੋਲਿਆ ਜਾਂਦਾ ਜੇ ਕੋਈ ਬੰਦਾ ਗੱਲ ਕਰਦਾ ਉਹਨਾਂ ਨਾਲ ਔਖਾ।
ਸਾਡੇ ਤੇ ਵੇਖੋ ਜੀ, ਇੱਥੇ ਕਿਸੇ ਇਹ ਜਿੰਨੇ ਜਣੇ ਖਲੋਤੇ ਪੁੱਛੋ, ਕਦੀ ਕਿਸੇ ਨਾ ਕਿਸੇ ਔਖੇ ਸੌਖੇ ਬੋਲਿਆ ਹੋਵੇ। ਅੱਜ ਦੇਸਾ ਸਿੰਘ ਆ, ਦੱਸੋ ਕਿੱਦਾਂ ਬੋਲਦੇ ਨੇ, ਸਾਡਾ ਵਿਹਾਰ ਕਿੱਦਾਂ ਦਾ?
ਬੰਦਾ ਵੀ ਚੰਗਾ ਹੀ ਹੈ ਜੀ।